ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਬਣਾ ਰਹੇ ਸੀ ਵੀਡੀਓ, ਕਰ ਰਹੇ ਸੀ ਆਪਾਂ ਕੱਚੇ ਵਿਹੜੇ ਦੀ ਸਫਾਈ ਬਾਹਰ ਤੇ ਬੂਟਿਆਂ ਦੇ ਕੀਤੇ ਟੋਏ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਮੈਂ ਇੱਧਰਲਾ ਪਾਸਾ ਕਰ ਲਿਆ ਸੀ ਤੇ ਮੀਂਹ ਪੈਣ ਕਾਰਨ ਨਾ ਕੱਚਾ ਵਿਹੜਾ ਕਾਫੀ ਖਰਾਬ ਹੋ ਗਿਆ ਸੀ ਨਾ, ਤੇ ਟੋਏ ਟੂਏ ਬਹੁਤ ਜ਼ਿਆਦਾ ਪੈ ਗਏ ਸੀ। ਵੈਸੇ ਤਾਂ ਅਸੀਂ ਇੱਥੇ ਮਿੱਟੀ ਫੇਰਨੀ ਸੀ, ਹੁਣ ਸੋਚਿਆ ਵੀ ਥੋੜ੍ਹੇ ਜਿਹੇ ਬਾਰਿਸ਼ਾਂ ਨੂੰ ਘਟ ਜਾਣ ਦੋ ਤੇ ਉਸ ਤੋਂ ਬਾਅਦ ਮਿੱਟੀ ਇੱਥੇ ਫੇਰਾਂਗੇ। ਤੇ ਮੈਂ ਸੋਚਿਆ ਚਲੋ ਥੋੜ੍ਹਾ ਟਾਈਮ ਆਪਾਂ ਇੱਦਾਂ ਹੀ ਸਾਰ ਲੈਂਦੇ ਹਾਂ। ਤੇ ਮੈਂ ਨਾ ਇੱਦਾਂ ਖੁਰਪੇ ਨਾਲ ਮਿੱਟੀ ਪੁੱਟ-ਪੁੱਟ ਕੇ ਜਿਹੜੇ ਟੋਏ ਸੀ ਉਹਨਾਂ ਨੂੰ ਭਰਿਆ ਸਮਾਰ ਕੇ। ਤੇ ਆਪਾਂ ਨੇ ਜਿਹੜੇ ਆ ਬੂਟਿਆਂ ਦੇ ਸੀ ਟੋਏ, ਇਹ ਵੀ ਬਿਲਕੁਲ ਬੰਦ ਹੋ ਗਏ ਸੀ, ਮਿੱਟੀ ਖੁਰ ਕੇ ਇਹਨਾਂ ਦੇ ਵਿੱਚ ਪੈ ਗਈ ਸੀ ਤੇ ਉਹਨਾਂ ਨੂੰ ਦੁਬਾਰਾ ਕੀਤਾ, ਉਹਨਾਂ ਦੀ ਮਿੱਟੀ ਕੱਢ ਕੇ ਫਿਰ ਮੈਂ ਵਿਹੜੇ ਵਿੱਚ ਜਿਹੜੀ ਮਿੱਟੀ ਖੋਰੀ ਹੋਈ ਸੀ ਉੱਥੇ ਮਿੱਟੀ ਨੂੰ ਸੈੱਟ ਕੀਤਾ ਚੰਗੀ ਤਰ੍ਹਾਂ। ਜਿਵੇਂ ਆਪਣੀਆਂ ਪੁਰਾਣੀਆਂ ਬੀਬੀਆਂ, ਉਹਨਾਂ ਨੂੰ ਤਾਂ ਜ਼ਿਆਦਾ ਪਤਾ, ਉਹ ਪਹਿਲਾਂ ਦੇ ਟਾਈਮ 'ਚ ਇਹੋ ਜਿਹਾ ਕੁਛ ਬਹੁਤ ਕਰਦੀਆਂ ਰਹਿੰਦੀਆਂ ਸੀ। ਹੁਣ ਤਾਂ ਬਹੁਤ ਘੱਟ ਆ, ਹੁਣ ਤਾਂ ਮੈਨੂੰ ਲੱਗਦਾ ਕੱਚਾ ਵਿਹੜਾ ਹੀ ਬਹੁਤ ਘੱਟ ਹੋਊਗਾ ਕਿਸੇ ਦਾ, ਜਾਂ ਮੱਝਾਂ ਜਾਂ ਡੰਗਰਾਂ ਵਾਲੇ ਘਰੇ ਸ਼ਾਇਦ ਕੱਚਾ ਹੋਵੇ। ਤੇ ਚਲੋ ਅਸੀਂ ਵੀ ਬਣਾ ਲੈਣਾ, ਥੋੜ੍ਹਾ ਟਾਈਮ ਆ ਸਾਡਾ ਹਜੇ ਔਖਾ ਸੀ, ਨਵੇਂ ਘਰ ਬਣਾਇਆ ਤਾਂ ਕਰਕੇ ਨਾ ਅਸੀਂ ਸੋਚਿਆ ਵੀ ਚਲੋ ਥੋੜ੍ਹਾ ਟਾਈਮ ਠਹਿਰ ਕੇ ਲਗਵਾ ਲਾਂਗੇ। ਤੇ ਮੈਂ ਇੱਦਾਂ ਥੋੜ੍ਹੇ ਟਾਈਮ ਬਾਅਦ ਸੈੱਟ ਜਿਹੀ ਕਰ ਦਿੰਦੀ ਹੁੰਦੀ ਹਾਂ ਮਿੱਟੀ ਨੂੰ ਇਸ ਤਰ੍ਹਾਂ। ਤੇ ਮੈਂ ਕਿਹਾ ਚਲੋ ਹਜੇ ਐਵੇਂ ਕੰਮ ਸਾਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਇੱਧਰ ਮੇਰੇ ਬੂਟੇ ਵੀ ਕਾਫੀ ਖਰਾਬ ਹੋ ਗਏ ਸੀ, ਇੱਧਰ ਆ ਵੱਡੇ, ਹਜੇ ਇਹਨਾਂ ਦੀ ਕਟਿੰਗ ਕਰਨ ਵਾਲੀ ਪਈ ਹੈ। ਚਲੋ ਮੈਂ ਕਿਹਾ ਇਹਨਾਂ ਦੇ ਨੀਚੇ ਟੋਏ ਬਣਾ ਦਾਂ। ਸਾਰੇ ਟੋਏ ਮਿੱਟੀ ਖੁਰ ਖੁਰ ਕੇ ਇਹਨਾਂ ਟੋਇਆਂ ਦੇ ਵਿੱਚ ਆ ਗਈ ਮੀਂਹਾਂ ਕਾਰਨ। ਤੇ ਮੈਂ ਪਹਿਲਾਂ ਤਾਂ ਇਹਨਾਂ ਦੇ ਸਾਰਿਆਂ ਦੇ ਇਸ ਤਰ੍ਹਾਂ ਖੁਰਪੇ ਨਾਲ ਟੋਏ ਕਰੇ। ਇਹਨਾਂ ਦੇ ਸਾਰਿਆਂ ਦੀ ਮਿੱਟੀ ਬਰਾਬਰ ਹੋਈ ਪਈ ਸੀ, ਇਹਨਾਂ 'ਚ ਪਾਣੀ ਪੈਣ ਲਈ ਜਗ੍ਹਾ ਨਹੀਂ ਹੈਗੀ ਸੀ, ਸਾਰੀ ਮਿੱਟੀ ਵਿੱਚ ਭਰ ਚੁੱਕੀ ਸੀ, ਇੱਕ ਸਾਰ ਹੋ ਗਿਆ ਸੀ। ਕਿਉਂਕਿ ਉੱਧਰੋਂ ਪਾਣੀ ਦੀ ਰੋੜ ਇੱਧਰ ਨੂੰ ਆਉਂਦਾ ਗੇਟ ਵੱਲ ਨੂੰ, ਤਾਂ ਸਾਰੀ ਮਿੱਟੀ ਜਿਹੜੀ ਆ ਬੂਟਿਆਂ ਦੇ ਟੋਇਆਂ 'ਚ ਆ ਕੇ ਪੈ ਜਾਂਦੀ ਆ। ਤੇ ਮੈਂ ਇਸ ਤਰ੍ਹਾਂ ਹੀ ਸਾਰਿਆਂ ਦੇ ਟੋਏ ਕੀਤੇ ਤੇ ਉਸ ਤੋਂ ਬਾਅਦ ਜਿਹੜੀ ਮਿੱਟੀ ਨਿਕਲੀ ਉਹਨੂੰ ਨਾ ਉੱਚੀ ਨੀਵੀਂ ਜਗ੍ਹਾ ਤੋਂ ਸੈੱਟ ਕੀਤਾ ਤੇ ਖੁਰਪੇ ਨਾਲ ਚੰਗੀ ਤਰ੍ਹਾਂ ਥਾਪੜਤਾ ਤੇ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਨਾ ਮੈਂ ਜਮਾ ਤੇ। ਮੈਂ ਕਿਹਾ ਚਲੋ ਵੀ ਬਾਅਦ ਵਿੱਚ ਇਹਦੇ ਤੇ ਪਾਣੀ ਛਿੜਕ ਦਾਂਗੇ। ਤੇ ਮੈਂ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਦਬਾਤੀ ਮਿੱਟੀ। ਤੇ ਉਸ ਤੋਂ ਬਾਅਦ ਤੇ ਮੈਂ ਇਹਦੇ ਲਈ ਝਾੜੂ ਚੱਕਿਆ, ਝਾੜੂ ਨਾਲ ਚੰਗੀ ਤਰ੍ਹਾਂ ਉੱਪਰੋਂ ਮਿੱਟੀ ਇਕਸਾਰ ਕਰਤੀ, ਕਿਉਂਕਿ ਜਿਹੜਾ ਕੂੜਾ ਸੀ ਹਨਾ, ਪੱਤੇ ਪੁੱਤੇ ਸੀ, ਉਹ ਉੱਪਰ ਆ ਜਾਣਗੇ ਤਾਂ ਕਿ ਵਿੱਚ ਨਾ ਰਹਿ ਜਾਣ, ਵਿੱਚ ਹੀ ਜੰਮ ਜਾਂਦੇ ਨਹੀਂ ਤਾਂ। ਤੇ ਮੈਂ ਚੰਗੀ ਤਰ੍ਹਾਂ ਇਹਦੇ ਝਾੜੂ ਲਗਾਇਆ। ਚਲੋ ਨਾ ਆਪਾਂ ਜੇ ਇਹਨਾਂ ਦੀ ਇਹ ਸਾਫ਼ ਸਫਾਈ ਰੱਖਾਂਗੇ ਫੇਰ ਹੀ ਇਹ ਸੋਹਣੇ ਲੱਗਦੇ ਨੇ ਫੁੱਲ ਬੂਟੇ, ਨਹੀਂ ਤਾਂ ਇਹ ਖਲਾਰਾ ਪਿਆ ਤਾਂ ਬਹੁਤ ਬੁਰਾ ਲੱਗਦਾ, ਇੱਦਾਂ ਝਾੜ ਫੂਸ ਜਿਹਾ ਬਣ ਜਾਂਦਾ। ਦੇ ਦੇਖਣ ਨੂੰ ਤਾਂ ਬਹੁਤ ਸੋਹਣੇ ਲੱਗਦੇ ਨੇ ਲੱਗੇ, ਪਰ ਇਹ ਸਾਂਭ ਸੰਭਾਲ ਜ਼ਿਆਦਾ ਭਾਲਦੇ ਨੇ, ਕਿਉਂਕਿ ਇਹਨਾਂ ਵਿੱਚ ਵੀ ਗੁਡਾਈ ਕਰਨੀ ਪੈਂਦੀ ਹੈ, ਦਵਾਈ ਵਗੈਰਾ ਪਾਉਣੀ ਪੈਂਦੀ ਹੈ। ਤੇ ਆਹ ਮੈਂ ਦੋ ਬਾਲਟੀਆਂ ਰੱਖੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਮੈਂ ਨਾ ਘਰੇਲੂ ਦਵਾਈ ਤਿਆਰ ਕੀਤੀ ਹੋਈ ਹੈ ਜਿਹੜੀ ਮੈਂ ਇਹਨਾਂ ਬੂਟਿਆਂ ਵਿੱਚ ਪਾਉਂਦੀ ਹਾਂ। ਮੇਰੇ ਬੂਟਿਆਂ ਦੇ ਹਰੇ ਪੈ ਹਰੇ ਭਰੇ ਰਹਿਣ ਦਾ ਰਾਜ ਆ ਜਿਹੜਾ ਨਾ ਇਹ ਦਵਾਈ ਵਿੱਚ ਆ। ਮੈਂ ਹਮੇਸ਼ਾ ਇਹੀ ਦਵਾਈ ਵਰਤਦੀ ਹਾਂ, ਕੋਈ ਕੈਮੀਕਲ ਵਾਲੀ ਦਵਾਈ ਨਹੀਂ ਮੈਂ ਇਹਨਾਂ 'ਚ ਪਾਉਂਦੀ। ਤੇ ਆਹ ਦੇਖੋ ਮੇਰਾ ਅਮਰੂਦ ਦਾ ਬੂਟਾ, ਇਹਨੂੰ ਕਿੰਨਾ ਛੋਟਾ ਬੂਟਾ ਗਾ, ਇਹ ਹਜੇ ਹੁਣੀ ਲਵਾਇਆ, ਤਿੰਨ ਚਾਰ ਕੁ ਮਹੀਨੇ ਹੋਏ ਨੇ। ਦੇਖੋ ਇਹਨੂੰ ਫਲ ਵੀ ਆ ਗਿਆ।
ਤੇ ਉਸ ਤੋਂ ਬਾਅਦ ਜਿਹੜੀ ਮੈਂ ਦਵਾਈ ਤਿਆਰ ਕੀਤੀ ਹੈ, ਮੈਂ ਤੁਹਾਨੂੰ ਨਾ ਅਗਲੇ ਬਲੌਗ 'ਚ ਉਹਦੀ ਵੀਡੀਓ ਸੈਂਡ ਕਰਾਂਗੀ। ਬਲੌਗ ਜ਼ਰੂਰ ਦੇਖਿਓ ਜੀ, ਤੁਹਾਡੇ ਬਹੁਤ ਕੰਮ ਆਊਗਾ, ਕਿਉਂਕਿ ਜਿਹੜੇ ਬੂਟਿਆਂ ਦਾ ਰਾਜ਼ ਹੈ ਨਾ, ਮੇਰੇ ਇੰਨੇ ਹਰੇ ਭਰੇ ਕਿਉਂ ਨੇ, ਕਿਉਂਕਿ ਮੈਂ ਸਿਰਫ ਉਹੀ ਘਰੇਲੂ ਹੈ ਨਾ, ਜਿਹੜੀ ਆ ਆਪਾਂ ਘਰੇਲੂ ਚੀਜ਼ਾਂ ਤੋਂ ਤਿਆਰ ਕਰਕੇ ਬੂਟਿਆਂ ਵਿੱਚ ਪਾਉਂਦੇ ਹਾਂ ਦਵਾਈ, ਉਹੀ ਪਾਉਂਦੀ ਹਾਂ। ਤਾਂ ਕਰਕੇ ਮੇਰੇ ਬੂਟੇ ਨਾ ਗਰਮੀ ਵਿੱਚ ਵੀ ਬਿਲਕੁਲ ਨਹੀਂ ਸੁੱਕੇ। ਸਾਰਿਆਂ ਦੇ ਬੂਟੇ ਸੁੱਕ ਗਏ ਸੀ, ਪਰ ਮੇਰੇ ਬੂਟੇ ਬਿਲਕੁਲ ਵੀ ਨਹੀਂ ਸੁੱਕੇ। ਤੇ ਇਸੇ ਤਰ੍ਹਾਂ ਹੀ ਬਾਅਦ ਵਿੱਚ ਮੈਂ ਨਾ ਛਿੜਕਾਅ ਕਰਨ ਲੱਗੀ ਤੇ ਇੱਧਰ ਮੋਟਰਸਾਈਕਲ ਇਹ ਵੀ ਕਾਫੀ ਖਰਾਬ ਹੋ ਗਿਆ ਸੀ। ਮੇਰੀ ਆਦਤ ਆ, ਜੇ ਮੈਨੂੰ ਕੋਈ ਚੀਜ਼ ਸਾਹਮਣੇ ਦਿਖੇ ਤਾਂ ਮੈਂ ਉਹਦੀ ਸਫਾਈ ਜ਼ਰੂਰ ਕਰਦੀ ਹਾਂ। ਇਹਦੀ ਵੀ ਹਮੇਸ਼ਾ ਮੈਂ ਹੀ, ਜ਼ਿਆਦਾਤਰ ਮੈਂ ਹੀ ਧੋਨੀ ਆ, ਕਿਉਂਕਿ ਕਾਫੀ ਗੰਦਾ ਹੋਇਆ ਪਿਆ ਸੀ ਗਾਰੇ ਨਾਲ, ਮੀਂਹਾਂ ਦੇ ਮੌਸਮ ਕਾਰਨ ਗਾਰਾ ਗੁਰਾ ਰਾਹ 'ਚ ਕਾਫੀ ਹੁੰਦਾ। ਮੈਂ ਕਿਹਾ ਚੱਲ ਇਹਨੂੰ ਵੀ ਧੋ ਦੇਵਾਂ। ਤੇ ਮੈਂ ਜਿਹੜਾ ਉਹ ਮਿੱਟੀ ਖੁਰਪੇ ਨਾਲ ਉਹ ਦੱਬ ਕੇ ਨਾ ਜਮਾਈ ਸੀ, ਮੈਂ ਕਿਹਾ ਚਲੋ ਉਹਦੇ ਉੱਤੇ ਨਾ ਪਾਣੀ ਛਿੜਕਦਾ ਤੇ ਉਹ ਚੰਗੀ ਤਰ੍ਹਾਂ ਨਾ ਜੰਮ ਜੂਗੀ। ਦੇਖੋ ਨਾ ਕਿੰਨਾ ਵਧੀਆ ਲੱਗਦਾ ਨਾ ਕੱਚਾ ਵਿਹੜਾ। ਪਤਾ ਕੀ ਆ, ਤੁਸੀਂ ਇੱਕ ਗੱਲ ਦੇਖਿਓ, ਜਦੋਂ ਕੱਚੇ ਵਿਹੜੇ 'ਚ ਨਾ ਤੁਸੀਂ ਪਾਣੀ ਛਿੜਕੋਗੇ ਨਾ, ਮਿੱਟੀ ਦੇ ਵਿੱਚੋਂ ਇੰਨੀ ਵਧੀਆ ਖੁਸ਼ਬੂ ਆਊਗੀ ਨਾ, ਫੁੱਲਾਂ 'ਚੋਂ ਵੀ ਨਹੀਂ ਆਉਂਦੀ, ਪਤਾ ਨਹੀਂ ਕਿਉਂ ਮੈਨੂੰ ਬਹੁਤ ਵਧੀਆ ਮਿੱਟੀ ਦੀ ਨਾ ਖੁਸ਼ਬੂ ਵਧੀਆ ਲੱਗਦੀ ਹੈ। ਜਦੋਂ ਆਪਾਂ ਪਾਣੀ ਛਿੜਕਦੇ ਹਾਂ, ਇਹਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਂਦੀ ਆ ਤੇ ਸਮੈਲ ਜੀ ਬਹੁਤ ਵਧੀਆ ਲੱਗਦੀ ਹੁੰਦੀ ਆ, ਐਂ ਜੀ ਕਰ ਦਿੰਦਾ ਵੀ ਲਈ ਚੱਲ, ਹੈ ਨਾ। ਤੇ ਮੇਰੇ ਬਹੁਤੇ ਭੈਣ ਭਰਾਵਾਂ ਨੂੰ ਇਹ ਪਤਾ ਹੋਵੇ, ਜਿਨ੍ਹਾਂ ਨੇ ਫੀਲ ਕੀਤਾ ਹੋਵੇ ਵੀ ਬਹੁਤ ਵਧੀਆ ਸਮੈਲ ਆਉਂਦੀ ਹੁੰਦੀ ਮਿੱਟੀ 'ਚੋਂ। ਤੇ ਦੇਖੋ ਕਿੰਨੇ ਸੋਹਣੇ ਹੋ ਗਏ ਬੂਟੇ, ਪਹਿਲਾਂ ਕਿੰਨਾ ਖਲਾਰਾ ਸੀ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਨਾ ਹਰੇ ਭਰੇ, ਨੀਚੋਂ ਸਫਾਈ ਹੋ ਗਈ ਨਾ। ਜੇਕਰ ਆਪਾਂ ਸਫਾਈ ਰੱਖਦੇ ਫੇਰ ਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਇਹ ਦੇਖੋ ਮੇਰੇ ਹਰੇ ਭਰੇ ਬੂਟੇ, ਜਿਨ੍ਹਾਂ ਦਾ ਮੈਂ ਰਾਜ਼ ਤੁਹਾਨੂੰ ਅਗਲੀ ਬਲੌਗ ਵਿੱਚ ਵੀਡੀਓ ਬਣਾ ਕੇ ਦੱਸਾਂਗੀ ਵੀ ਇਹਨਾਂ ਵਿੱਚ ਮੈਂ ਕੀ ਪਾਉਣੀ ਆ। ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ, ਆਪਣੇ ਘਰ ਦੀਆਂ ਚੀਜ਼ਾਂ ਤੋਂ ਹੀ ਦਵਾਈ ਤਿਆਰ ਕਰਦੇ ਆ। ਇਹ ਮੇਰੀ ਇਹ ਮੈਂ ਤਿਆਰ ਕਰ ਰਹੀ ਸੀ ਮਨੀ ਪਲਾਂਟ ਇੱਕ ਹੋਰ, ਕਿਉਂਕਿ ਮੇਰੀ ਫਰੈਂਡ ਮੇਰੇ ਘਰ ਆਈ, ਉਹ ਮੈਨੂੰ ਬਹੁਤ ਵਾਰੀ ਕਹਿ ਚੁੱਕੀ ਸੀ ਕਿ ਮੈਨੂੰ ਇਸ ਤਰ੍ਹਾਂ ਦਾ ਹਰਾ ਭਰਾ ਮਨੀ ਪਲਾਂਟ ਤਿਆਰ ਕਰਕੇ ਦੇ, ਕਿ ਮੇਰੇ ਘਰੇ ਲੱਗ ਨਹੀਂ ਰਿਹਾ। ਤੇ ਮੈਂ ਉਹਨੂੰ ਬਹੁਤ ਵਾਰ ਕਹਿੰਦੀ ਸੀ ਮੈਂ ਦੇਊਂਗੀ ਦੇਊਂਗੀ, ਕਿਉਂਕਿ ਮੇਰੇ ਕੋਲ ਨਾ ਗਮਲਾ ਹੈ ਨਹੀਂ ਸੀ। ਤੇ ਫਿਰ ਅੱਜ ਉਹਨੇ ਕੱਲ੍ਹ ਉਹ ਮੇਰੇ ਘਰ ਫੇਰ ਆਈ ਤੇ ਫੇਰ ਕਹਿਣ ਲੱਗੀ, ਫਿਰ ਮੈਂ ਸੋਚਿਆ ਚਲੋ ਮੈਂ ਨਾ ਦੁਪਹਿਰ ਖਿੜੀ ਵਾਲਾ ਗਮਲਾ ਵਿਹਲਾ ਕੀਤਾ। ਇਹਨਾਂ ਦੇ ਵਿੱਚ ਮੈਂ ਕੱਲ੍ਹ ਹੀ ਉਹ ਦਵਾਈ ਪਾਈ ਸੀ ਸਾਰਿਆਂ ਬੂਟਿਆਂ 'ਚ, ਜਿਹੜੀ ਮੈਂ ਤਿਆ ਘਰੇ ਤਿਆਰ ਕਰਦੀ ਹਾਂ, ਉਹਦਾ ਤੁਹਾਨੂੰ ਮੈਂ ਵੀਡੀਓ ਵੀ ਪਾਉਂਗੀ। ਤੇ ਹੁਣ ਇਹ 'ਚ ਕੁਛ ਪਾਉਣ ਦੀ ਲੋੜ ਨਹੀਂ, ਮੈਂ ਸਿੱਧਾ ਮਿੱਟੀ ਗਿੱਲੀ ਸੀ ਤੇ ਦੁਪਹਿਰ ਖਿੜੀ ਪੁੱਟੀ ਤੇ ਇਸ ਦੇ ਵਿੱਚ ਮੈਂ ਨਾ ਇਸ ਤਰ੍ਹਾਂ ਮਨੀ ਪਲਾਂਟ ਆ ਜਿਹੜਾ ਉਸ ਚੰਗੀ ਤਰ੍ਹਾਂ ਲਗਾਤਾ ਤੇ ਦੱਬ ਦੱਬ ਕੇ ਮਿੱਟੀ ਦਬਾਤੀ ਤੇ ਉਸ ਤੋਂ ਬਾਅਦ ਆਪਾਂ ਇਹ ਲਗਾਤਾ। ਤੇ ਇਹਨੂੰ ਮੈਂ ਦੋ ਤਿੰਨ ਦਿਨ ਰੱਖੂੰਗੀ, ਜਦੋਂ ਇਹ ਚੰਗੀ ਤਰ੍ਹਾਂ ਚੱਲ ਪਿਆ, ਉਹ ਕਹਿੰਦੀ ਮੈਨੂੰ ਚਲਾ ਕੇ ਦੇਈਂ, ਬਸ ਇਹ ਚੱਲ ਹੀ ਪੈਣਾ। ਤੇ ਹੁਣ ਮੈਂ ਲਗਾਤਾ, ਇਸ ਤੋਂ ਬਾਅਦ ਮੈਂ ਪਾਣੀ ਪਾ ਕੇ ਇਹਨੂੰ ਰੱਖ ਦਾਂਗੀ। ਇਸੇ ਤਰ੍ਹਾਂ ਹੀ ਤੁਹਾਨੂੰ ਦਿਖਾਉਂਗੀ ਵੀ ਕਿੰਨਾ ਵਧੀਆ ਚੱਲਦਾ। ਇਹਨੂੰ ਵੀ ਉਹ ਵੀਡੀਓ 'ਚ ਦਿਖਾਉਂਗੀ ਜਿਹੜੀ ਮੈਂ ਦਵਾਈ ਵਾਲੀ ਆ, ਵੀ ਦੇਖੋ ਮੇਰਾ ਇਹ ਮਨੀ ਪਲਾਂਟ ਚੱਲ ਚੁੱਕਿਆ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਕਰ ਲਿਓ subscribe please. Video full watch ਨਾਲ ਦੇਖਿਆ ਕਰੋ, ਬਹੁਤ ਮਿਹਨਤ ਆਉਂਦੀ ਹੈ ਵੀਡੀਓ ਬਣਾਉਣ ਤੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।